ਹੈਲੋ ਗਾਇਜ਼, ਆਪਾਂ ਸਿੱਖਾਂਗੇ
ਤੁਹਾਡਾ ਘਰ ਇੱਥੇ ਦਾ ਬਿਨਾਂ ਦਾਰੂ ਵਾਲਾ ਵੀ ਹੈਗਾ?
ਕੋਈ ਨਹੀਂ ਹੈਗਾ, ਸਾਰੇ ਬੁਰਰਾ ਬੁਰਰਾ ਵਾਲੇ ਹੀ ਆ।
ਤਬਲਾ। ਆਹ ਦੇਖੋ, ਆਹ
ਹੈਂ?
ਠੀਕ ਹੈ, ਤੁਸੀਂ ਏਦਾਂ ਕਰੋ, ਗੈਸਟ ਨੂੰ ਬੈਠੋ, ਇੱਕ ਦੋ ਕਮਰੇ ਸਾਹਮਣੇ ਵਾਲੇ ਖੜੇ ਨੇ।
ਤਬਲਾ ਨਹੀਂ, ਇਹ ਮੇਰਾ ਅਸਲੀ ਤਬਲਾ ਨਹੀਂ ਹੈਗਾ, ਇਹ ਏਦਾਂ ਹੀ ਆਰਟੀਫਿਸ਼ਲ ਤਾਂ ਵੀ ਮੈਂ ਇਹਦੇ ਨਾਲ ਹੀ ਤਬਲਾ ਵਜਾਉਣਾ।
ਠੀਕ ਹੈ ਯਾਰ। ਕੀ ਚਾਹੀਦਾ ਹੋਏ ਤਾਂ ਦੱਸ ਦਿਆ ਜੇ। ਬਸ ਤੂੰ ਦੋ ਗਲਾਸ ਤੇ ਨਮਕੀਨ ਦੇ ਦੇ, ਕੋਲਡ ਡਰਿੰਕ ਹੈਗੀ ਆ ਸਾਡੇ ਕੋਲੇ। ਕੀ ਕਹਿੰਦੀ ਆ ਤੁਹਾਨੂੰ ਗਲਾਸ ਤੇ ਨਮਕੀਨ?
ਆਹ ਦੇਖੋ, ਅਬ ਪਹਿਲਾਂ ਮੈਂ ਇੱਦਾਂ ਕਰ ਲੈਣਾ।
ਦਫਾ ਹੋ ਇੱਥੋਂ।
ਆਪਾਂ ਪਹਿਲਾਂ ਸਿੱਖਣਾ ਆ ਗੇ ਗੇ ਨਾ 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 ਆ ਨਾ ਨਾ ਆ ਗੇ ਗੇ, ਇਹ ਪਹਿਲਾਂ ਗੇ ਗੇ ਨਾ ਨਾ
ਆ ਲਓ ਜੀ, ਚਾਹ ਪੀਓ। ਗੱਲ ਸੁਣ, ਹੂੰ ਸ਼ੈਂਪੂ ਥੋੜਾ ਜਿਹਾ ਸਾਈਡ ਤੇ ਹੋਣਾ।
ਗੇ ਗੇ ਨਾ ਨਾ। ਇੱਥੇ ਮਾਰਨੀ, ਇੱਥੇ ਤੁਹਾਨੂੰ ਕੈਮਰਾ ਅੱਗੇ ਦਿਖਾ ਦੇਣਾ, ਇੱਥੇ ਮਾਰਨੀ ਇੱਥੇ।
ਆ ਲਓ। ਮੇਰੀਆਂ ਅੱਖਾਂ 'ਚ ਅੱਖਾਂ ਪਾਓ। ਆ ਲਓ।
ਹੁਣ ਕੇ ਕੇ
ਮੇਰੇ ਹੱਥ ਤੇ ਹੱਥ ਰੱਖੋ।
ਦੋ ਵਾਰ
ਇਹ ਆ ਲਓ। ਆਪਣੀਆਂ ਬਾਹਾਂ ਮੇਰੇ ਗਲ 'ਚ ਪਾਓ।
ਇਸ ਉਂਗਲੀ ਨਾਲ ਮਾਰਨੀ ਹੈ ਪਹਿਲਾਂ।
ਇਹ ਆ ਲਓ।
ਆਹ ਕੈਮਰਾ ਪਹਿਲਾਂ ਆਹ ਵਾਲਾ, ਪਹਿਲਾਂ ਪਹਿਲਾਂ ਮਿਡਲ ਵਾਲਾ, ਪਹਿਲਾਂ ਇਹ ਮਾਰਨਾ, ਬਸ ਆ
ਕੰਨ ਇੱਧਰ ਕਰੋ। ਇਹ ਆ ਲਓ। ਨਹੀਂ, ਹੋਰ ਕੀ ਕਹਿਣਾ?
ਪਾਗਲਖਾਨੇ ਦਿਖਾ ਲਓ ਭਾਜੀ, ਮੈਂ ਬਿੱਲੋ ਨੀ ਸ਼ੇਰੂ ਆ, ਮੇਰੀ ਵੀ ਕੋਈ ਇੱਜ਼ਤ ਹੈ।
ਇੱਦਾਂ ਹੈ।
ਜਦੋਂ ਜੀ ਕਰਦਾ ਫੜ ਕੇ ਬਹਿ ਜਾਂਦੇ ਆ। ਹੈਂ?
ਨਾਲੇ ਮਰਦਾਨੀ ਦੀ ਜਾਂਦੀ ਹੋਊਗੀ, ਤੋੜ ਕੇ ਰੱਖਤੀ।
ਇਹ ਨਾ ਨਾ ਇੱਦਾਂ ਇੱਦਾਂ ਆਵਾਜ਼ ਨਿਕਲਣੀ ਚਾਹੀਦੀ ਹੈ। ਇਹ ਵੀਡੀਓ ਹਰ ਕਿਸੇ ਨੂੰ ਭੇਜਿਓ। ਆ ਦੇਖੋ, ਤੁਹਾਨੂੰ ਜ਼ੂਮ ਕਰਾ ਕੇ ਦਿਖਾ ਦੇਣਾ।
ਆ ਲੈ ਬਿੱਲੋ, ਕੇਕ ਖਾ ਲੈ। Thank you. ਵੈਸੇ ਤੇਰਾ ਬਰਥਡੇ ਹੈ ਅੱਜ? ਨਹੀਂ ਯਾਰ, ਸ਼ੇਰੂ ਦਾ ਬਰਥਡੇ ਸੀ ਅੱਜ। ਲੈ, ਸ਼ੇਰੂ ਵੀ ਆ ਗਿਆ। Happy birthday Sheru.
Thank you Billo.
ਜੇ ਤੁਸੀਂ ਹੋਰ
ਹੈਂ?
ਤੈਨੂੰ ਤੂੰ ਦੱਸਿਆ ਹੀ ਨਹੀਂ ਸ਼ੇਰੂ, ਮੈਂ ਤੇਰੇ ਲਈ ਕੋਈ ਗਿਫਟ ਲਿਆਂਦੀ।
ਸਿੱਖਣਾ ਚਾਹੁੰਦੇ ਹੋ, ਮੈਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਦੇ ਥੱਲੇ ਲਿਖ ਦਿਓ ਤਬਲਾ।
ਚੱਲ ਕੋਈ ਨਾ। ਹੈਪੀ, ਆ ਫੜ ਹਜ਼ਾਰ ਰੁਪਏ, ਸ਼ੇਰੂ ਨੂੰ ਕੋਈ ਗਿਫਟ ਲੈ ਕੇ ਦੇਈਂ।
ਜੇ ਤਬਲਾ ਨਹੀਂ ਆਂਦਾ ਮੈਨੂੰ
ਠੀਕ ਹੈ ਯਾਰ। ਹੈਪੀ, ਵੈਸੇ ਪਿਛਲੀ ਵਾਰ ਇਹਦਾ ਬਰਥਡੇ ਸਰਦੀਆਂ 'ਚ ਹੀ ਮਨਾਇਆ ਸੀ।
ਸਿੱਖ ਲਿਓ। ਤੁਸੀਂ ਨੋਟ ਕਰ ਲ ਕਰ ਲਿਓ ਗੇ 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 ਨਾਨਾ ਗੇ ਗੇ ਨਾਨਾ ਗੇ ਗੇ ਨਾਨਾ।
ਲਾਸਟ ਟਾਈਮ? ਹਾਂ ਯਾਰ, ਉਹ ਤਾਂ ਆਪਾਂ ਗਰਮੀਆਂ 'ਚ ਮਨਾਇਆ ਸੀ। ਓਏ, ਹੁਣ ਫਿਰ ਗਰਮੀਆਂ 'ਚ ਕਿਉਂ ਮਨਾ ਰਹੇ ਹੋ?
ਮੈਂ ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਹਜ਼ਾਰ ਰੁਪਈਆ ਚਾਹੀਦਾ, ਕਹਿੰਦੇ ਚੱਲ ਬਿੱਲੋ ਨੂੰ ਬੇਵਕੂਫ ਬਣਾ ਦਿੰਦੇ ਆ।
ਚੱਲ ਫਿਰ ਵਧੀਆ ਹੋਇਆ।
ਹੈਂ? ਆ ਗਈ ਬਿੱਲੋ।
Happy birthday. ਲਓ ਜੀ, ਬਾਅਦ ਚ ਮੈਂ।